ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਚ ਦੇਖਿਆ ਤੁਸੀਂ ਸਾਰਿਆਂ ਨੇ ਤੇ ਮੈਂ ਵੀ ਦੇਖਿਆ, ਪਰ ਮੈਂ ਕੌਫੀ ਦੇ ਕੱਪ ਚਾਰ ਪੰਜ ਪੀਤੇ। ਪਹਿਲਾਂ ਦੋ ਘਰ ਵਾਲੇ ਨੇ ਬਣਾਤੇ ਸੀ, ਦੋ ਫਿਰ ਆਪ ਨੂੰ ਬਣਾਉਣੇ ਪਏ। ਇਹ ਜ਼ਰੂਰੀ ਹੁੰਦਾ ਕਿਉਂਕਿ ਤਾਜ਼ਾ ਵੀ ਹੁੰਦਾ। ਪਰ ਸਵਾਦ ਉਦੋਂ ਆਇਆ ਜਦੋਂ ਅਨੀਤਾ ਅੰਬਾਨੀ, ਜਿਹੜੀ ਮੁੰਬਈ ਟੀਮ ਦੀ ਮਾਲਕਣ ਹੈ, ਮਾਲਕਣੀ ਹੁੰਦੀ ਹੈ ਨਾ, ਹਾਂ, ਤੇ ਪਹਿਲਾਂ ਤਾਂ ਉਹਦੇ ਹੱਥ ਵਿੱਚ ਮਾਲਾ ਪਾਈ ਹੋਈ ਸੀ ਵਲੇਟ ਕੇ, ਇਦਾਂ ਜਿੱਦਾਂ ਸਾਡੇ ਬਾਬੇ ਪਾਉਂਦੇ ਹੁੰਦੇ ਆ ਵੀ ਇਹ ਬਾਹਲਾ ਵੱਡਾ ਭਗਤ ਹੈ, ਬਾਹਲਾ ਵੱਡਾ ਫਕੀਰ ਹੈ। ਜਦੋਂ ਸ਼੍ਰੇਯਸ ਅਈਅਰ ਨੇ ਮਾਰਿਆ ਨਾ ਛੱਕਾ, ਇੱਕ ਓਵਰ ਤਿੰਨ ਮਾਰੇ ਸੱਚ ਉਹਨੇ, ਫਿਰ ਉਹਦੀ ਮਾਲਾ ਚੱਲ ਪਈ ਬੈਗ ਦੇ ਵਿੱਚ ਇਦਾਂ, ਤੇ ਕੈਮਰੇ ਬਾਹਲੇ ਹੁੰਦੇ, ਕੈਪਚਰ ਕਰ ਲੈਂਦੇ ਅਗਲੇ। ਜਦੋਂ ਤੀਜਾ ਛੱਕਾ ਮਾਰਿਆ, ਫਿਰ ਤਾਂ ਇਦਾਂ ਪਿੱਛੇ ਅੱਖਾਂ ਹੀ ਮੀਚ ਲਈਆਂ ਸੀ ਉਹਨੇ, ਮੁੰਡੇ ਵੱਲ ਦੇਖਦੀ ਸੀ ਵੀ ਕੀ ਹੋਊਗਾ, ਅੱਖਾਂ 'ਚ ਪਾਣੀ ਵੀ ਆਉਂਦਾ ਸੀ ਮਾੜਾ ਮੋਟਾ। ਅੱਛਾ, ਇੱਥੇ ਗੱਲ ਇੱਕ ਨੋਟ ਕਰਿਓ, ਜਿਹੜੇ ਸਾਡੇ ਪੰਜਾਬ ਦੇ ਲੋਕ ਕੱਲ ਅਰਦਾਸਾਂ ਕਰਦੇ ਸੀ, ਬੇਵਕੂਫ ਉਹ ਵੀ ਨੇ, ਇਹ ਵੀ ਗੱਲ ਚੇਤੇ ਰੱਖਿਓ। ਜਿਹੜੀਆਂ ਜੰਗਾਂ ਨੇ ਨਾ, ਉਹ ਆਨੇ ਬਹਾਨੇ ਨਹੀਂ, ਉਹ ਲੜ ਕੇ ਜਿੱਤੀਆਂ ਜਾਂਦੀਆਂ ਨੇ। ਅਰਦਾਸਾਂ ਪਤਾ ਕਿੱਦਾਂ ਕਰਦੇ ਸੀ? ਕਹਿੰਦੇ ਜੇ ਮੀਂਹ ਪੈ ਜੇ ਤਾਂ ਸਾਡੀ ਪੰਜਾਬ ਦੀ ਟੀਮ ਸਿੱਧੀ ਫਾਈਨਲ 'ਚ ਪਹੁੰਚ ਜੂ, ਵੀ ਮੈਚ ਰੱਦ ਹੋ ਜੂ। ਇਹ ਸੰਘਰਸ਼ ਨਹੀਂ ਹੁੰਦਾ, ਇਹ ਬੁਜ਼ਦਿਲੀ ਹੁੰਦੀ ਹੈ, ਇਹਨੂੰ ਮਾਨਸਿਕ ਰੋਗੀ ਕਿਹਾ ਜਾਂਦਾ ਹੈ। ਪਰ ਮੈਂ ਕੱਲ ਇੱਕ ਬੰਦੇ ਨੂੰ ਸਟਰੋਂਗ ਦੇਖਿਆ ਤਾਂ ਉਹ ਕੌਣ ਸੀ? ਸ਼੍ਰੇਯਸ ਅਈਅਰ, ਜਿਹੜਾ ਪੰਜਾਬ ਟੀਮ ਦਾ ਟੀਮ ਦਾ ਕੈਪਟਨ ਹੈ। ਤੇ ਉਹ ਬੰਦੇ ਨੇ ਨਾ ਇੰਨਾ ਸੀਰੀਅਸ ਮੈਚ ਨੂੰ ਲਿਆ, ਇਕਤਾਲੀ ਬਾਲਾਂ ਤੇ ਇਕਿਆਸੀ ਰਨ ਮਾਰੇ ਉਹਨੇ, ਅੱਠ ਛੱਕੇ ਪੰਜ ਚੌਕੇ। ਤੁਸੀਂ ਹੁਣ ਅੰਦਾਜ਼ਾ ਲਾ ਲਓ ਵੀ ਘੱਟੋ ਘੱਟ ਪੰਦਰਾਂ ਸੋਲਾਂ ਬਾਲਾਂ ਉਹਨੇ ਮਿਸ ਵੀ ਕੀਤੀਆਂ। ਜਿਹੜੀ ਬਾਲ ਆ ਗਈ ਉਹਦੀ ਰਡਾਰ ਤੇ, ਫਿਰ ਉਹ ਬਾਹਰ ਹੀ ਡਿੱਗੀ ਜਾ ਕੇ। ਜਦੋਂ ਛੱਕਾ ਲੱਗਦਾ ਸੀ ਨਾ, ਜਿਹੜੀ ਕਹਿੰਦੇ ਅਰਬਾਂ ਖਰਬਾਂ ਦੀ ਮਾਲਕ ਸੀ ਅਨੀਤਾ ਅੰਬਾਨੀ, ਤੇ ਉਹ ਕਿੱਦਾਂ ਦੇਖਦੀ ਸੀ। ਮਤਲਬ ਜਿਹੜੀ ਜੁਰਤ ਹੁੰਦੀ ਹੈ ਨਾ, ਉਹ ਅਮੀਰੀ ਨਾਲ, ਉਹ ਪੈਸੇ ਨਾਲ ਨਹੀਂ ਆਉਂਦੀ, ਉਹ ਜੁਰਤ ਤੁਹਾਡੇ ਇੱਥੇ ਛਾਤੀ 'ਚ ਹੁੰਦੀ ਹੈ, ਜਿਹਨੂੰ ਯਕੀਨ ਹੁੰਦਾ ਆਪਣੀ ਗੇਮ ਤੇ। ਤੇ ਉਸ ਬੰਦੇ ਨੇ ਬੱਲੇ ਬੱਲੇ ਕਰਵਾਤੀ। ਨਾਲ ਦੇ ਆਊਟ ਹੋਈ ਵੀ ਗਏ। ਇੱਕ ਵਾਰੀ ਉਹਦਾ ਪਾਰਾ ਵੱਧ ਗਿਆ ਜਦੋਂ ਰਨ ਆਊਟ ਹੋਇਆ ਸੀ, ਹੁਣ ਮੈਂ ਨਾਂ ਭੁੱਲ ਗਿਆ।
ਤੇ ਉਹਨੇ ਉਦੋਂ ਵੀ ਥੋੜ੍ਹਾ ਜਿਹਾ ਹਾਈਪਰ ਹੋ ਕੇ ਮਾਨਤਾਨ ਕੀਤਾ, ਸਨਮਾਨ ਵਧੀਆ, ਪਰ ਉਹ ਬੰਦਾ ਆਪ ਨਹੀਂ ਹਿੱਲਿਆ। ਤੇ ਹੁਣ ਇੱਥੋਂ ਸਬਕ ਅਸੀਂ ਕੀ ਲੈਣਾ? ਹਾਲਾਂਕਿ ਤਿੰਨ ਤਰੀਕ ਨੂੰ ਫਾਈਨਲ ਹੋਣਾ, ਕੁਛ ਵੀ ਹੋ ਸਕਦਾ। ਤੇ ਐਵੇਂ ਪੰਪ ਨਾ ਬਾਹਲੇ ਮਾਰਿਆ ਕਰੋ। ਤੇ ਇਹ ਜਿਹੜੇ ਪੰਪ ਨੇ ਨਾ, ਇਹ ਵੱਡਿਆਂ ਵੱਡਿਆਂ ਦੇ ਦਿਮਾਗ ਖਰਾਬ ਕਰ ਦਿੰਦੇ ਆ। ਮੈਨੂੰ ਕੱਲ੍ਹ ਇਦਾਂ ਲੱਗਿਆ ਵੀ ਸਾਰੀ ਟੀਮ ਦੇ ਵਿੱਚੋਂ ਜੇ ਕੋਈ ਬੰਦਾ ਸੀਰੀਅਸ ਸੀ ਤਾਂ ਉਹਨਾਂ ਦੀ ਟੀਮ ਦਾ ਟੀਮ ਦਾ ਕੈਪਟਨ ਸੀ। ਆ ਸਾਡੇ ਜਿਹੜੇ ਸਿੱਧੂ ਵਰਗੇ ਨਹੀਂ ਬੜਬੋਲੇ, ਗੁਰੂ ਗੁਰੂ ਕਰਦੇ ਹੁੰਦੇ, ਇਹ ਸਭ ਹੱਲੇ ਪਏ ਸੀ। ਇਹਨੇ ਇੱਕ ਵੀ ਸ਼ਬਦ ਪੰਜਾਬ ਦੇ ਹੱਕ ਵਿੱਚ ਨਹੀਂ ਬੋਲਿਆ, ਐਵੇਂ ਊਦ ਪਤਾਲ ਮਾਰੀ ਗਏ, ਪਤਾ ਨਹੀਂ ਕੀ ਕੁਛ। ਜੇ ਕਿਤੇ ਮੇਰੇ ਵਰਗਾ ਕੋਲੇ ਹੋਵੇ, ਜੁੱਤੀ ਮਾਰੇ ਸਿਰ 'ਚ ਵੀ ਤੇਥੋਂ ਟਿਕ ਕੇ ਬੈਠਿਆ ਨਹੀਂ ਜਾਂਦਾ। ਜਾਣੀ ਕਿ ਕੁੱਲ ਮਿਲਾ ਕੇ ਇਹ ਕਹਿ ਲਈਏ ਵੀ ਜਿਵੇਂ ਕਹਿੰਦੇ ਆ, ਪੰਜਾਬੀ ਆ ਗਏ ਉਹ ਚੱਕ ਤੇ ਫੱਟੇ, ਕੱਲ੍ਹ ਫੱਟੇ ਚੱਕੇ। ਤੇ ਕੋਈ ਨਹੀਂ, ਵੇਟ ਕਰੋ, ਚੌਵੀ ਘੰਟੇ ਬਾਕੀ ਨੇ ਤੇ ਟਰੋਫੀ ਕਿਹਦੇ ਹੱਥ ਵਿੱਚ ਹੋਣੀ ਹੈ। ਤੇ ਹੁਣ ਵੀ ਤੁਹਾਨੂੰ ਬੇਨਤੀ ਕਰਦਾ, ਐਵੇਂ ਨਾ ਮਾਲਾ ਫੜ ਕੇ ਜਾਂ ਅਰਦਾਸਾਂ ਕਰਕੇ ਇਹ ਜੰਗਾਂ ਨਹੀਂ ਜਿੱਤੀਆਂ ਜਾਂਦੀਆਂ ਤੇ ਨਾ ਜਿੱਤੀਆਂ ਨੇ ਅੱਜ ਤੱਕ ਕਿਸੇ ਨੇ। ਇਹ ਗੇਮ ਹੈ। ਤੇ ਕੱਲ੍ਹ ਕੁਛ ਉਹ ਬੰਦੇ ਦੇਖੇ ਜਿਹੜੇ ਸਿਰੇ ਦੇ ਫੁਕਰੇ। ਉਹ ਪ੍ਰੀਤੀ ਜ਼ਿੰਟਾ ਜਿਹੜੀ ਮਾਲਕਣ ਹੈ ਪੰਜਾਬ ਟੀਮ ਦੀ, ਉਮਰ 'ਚ ਕਾਫੀ ਆ ਉਹ, ਸਾਰੇ ਖਿਡਾਰੀ ਛੋਟੇ ਆ। ਏ ਆਈ ਨਾਲ ਉਹਦੀਆਂ ਵੀਡੀਓ ਫੋਟੋਆਂ ਬਣਾ ਬਣਾ ਕੇ ਕੀ ਕਰਤੂਤਾਂ ਕਰਦੇ ਨੇ। ਇੱਕ ਸਿਰ ਤੇ ਦਸਤਾਰ ਉਸ ਬੰਦੇ ਦੇ ਅੰਮ੍ਰਿਤ ਛਕਿਆ, ਉਹਨੇ ਏ ਆਈ ਦੇ ਨਾਲ ਉਹਦੀ ਇੱਕ ਵੀਡੀਓ ਬਣਾਈ, ਬਹੁਤ ਗੰਦੀ ਹਰਕਤ ਕੀਤੀ। ਜੇ ਪੰਜਾਬ ਦੀ ਬੱਲੇ ਬੱਲੇ ਆ ਨਾ, ਤਾਂ ਪੰਜਾਬ ਦੇ ਮੱਥੇ ਤੇ ਇਹੋ ਜਿਹੀਆਂ ਕਰਤੂਤਾਂ ਕਰਕੇ ਕਲੰਕ ਵੀ ਨਾ ਲਾਇਆ ਕਰੋ। ਅਗਲੀ ਨੇ ਜਿਹੜੇ ਖਿਡਾਰੀ ਖੇਡਦੇ ਸੀ ਨਾ, ਕੋਈ ਦਸ ਕਰੋੜ ਚ, ਕੋਈ ਪੰਦਰਾਂ ਕਰੋੜ ਚ, ਕੋਈ ਪੰਜ ਕਰੋੜ ਚ, ਸਾਰੇ ਖਰੀਦੇ ਹੋਏ ਨੇ। ਸਮਝ ਆਈ ਗੱਲ ਦੀ? ਜੇ ਜਿੱਤਣਗੇ ਕੀਮਤ ਦੁਬਾਰਾ ਫੇਰ ਪੈਣੀ ਆ। ਤੇ ਅਸੀਂ ਘਰੇ ਬੈਠੇ ਪਤਾ ਨਹੀਂ ਕੀ ਕੁਛ ਬੋਲਦੇ ਆ। ਤੇ ਜਿਹੜੀ ਨੈਟ ਤੇ ਗੱਲ ਤੁਸੀਂ ਇੱਕ ਵਾਰੀ ਬੋਲ ਦਿੱਤੀ ਨਾ, ਤੇ ਉਹ ਇਹ ਨਾ ਸਮਝੋ ਵੀ ਲੋਕਾਂ ਨੇ ਸੁਣਨੀ ਹੈ, ਤੁਹਾਡੇ ਘਰੇ ਵੀ ਸੁਣਨੀ ਹੈ। ਜਿਹੜਾ ਕੱਲ੍ਹ ਮੈਚ ਹੋਇਆ, ਸਿੱਖਣ ਨੂੰ ਕੀ ਮਿਲਿਆ ਉਹਦੇ ਵਿੱਚੋਂ? ਜੇ ਪੰਜਾਬ ਦੀ ਅਸੀਂ ਗੱਲ ਕਰਨੀ ਹੈ ਤਾਂ ਪੰਜਾਬ ਦੇ ਉਹਦੇ ਵਿੱਚ ਚਾਰ ਖਿਡਾਰੀ ਨੇ, ਬਾਹਲੇ ਨਹੀਂ ਹੈਗੇ, ਬਾਕੀ ਸਾਰੇ ਦੂਜੀਆਂ ਸਟੇਟਾਂ ਦੇ ਆ। ਤੇ ਉਹਨਾਂ ਵਿੱਚੋਂ ਪੰਜਾਬ ਦਾ ਕੱਲ੍ਹ ਕੋਈ ਚੱਲਿਆ ਵੀ ਨਹੀਂ ਜੇ ਬਹੁਤਾ ਕਹੋਗੇ। ਤੇ ਇਹ ਵੀ ਗੱਲ ਚੇਤੇ ਰੱਖਿਓ। ਪੰਜਾਬ ਟੀਮ ਦਾ ਨਾਂ ਕਿਉਂ ਰੱਖਿਆ? ਕਿਉਂਕਿ ਪੰਜਾਬ ਦੀਆਂ ਜਿਹੜੀਆਂ ਕੁਰਬਾਨੀਆਂ ਨੇ, ਪੰਜਾਬੀ ਜਿਹੜੇ ਨੇ ਦੁਨੀਆ ਭਰ ਦੇ ਵਿੱਚ ਜਾਣੇ ਜਾਂਦੇ ਨੇ, ਜਿਹੜੀ ਮਸ਼ਹੂਰੀ ਹੈ, ਇਸ ਕਰਕੇ ਰੱਖਿਆ।
ਮਤਲਬ ਜੇ ਤੁਸੀਂ ਜਿੱਤ ਦੀ ਗੱਲ ਕਰਦੇ ਹੋ, ਜੇ ਗੇਮ ਦੀ ਗੱਲ ਕਰਦੇ ਹੋ, ਤਾਂ ਗੇਮ ਫਿਰ ਜਿਹੜਾ ਬੰਦਾ ਵਧੀਆ ਖੇਡੂਗਾ ਉਹ ਜਿੱਤ ਸਕਦਾ, ਇਹ 'ਚ ਕੋਈ ਦੋ ਰਾਵਾਂ ਨਹੀਂ। ਫੁਕਰੀਆਂ ਘੱਟ ਮਾਰਿਆ ਕਰੋ, ਤੇ ਅੱਜ ਫੁਕਰੀਆਂ ਮਾਰ ਲੀਆਂ, ਹੋ ਸਕਦਾ ਕੱਲ੍ਹ ਨੂੰ ਇਹ ਫੁਕਰੀਆਂ ਨਾ ਹੀ ਵੱਜਣ, ਕਿਉਂਕਿ ਮੂਹਰੇ ਵੀ ਕੋਹਲੀ ਵਰਗੇ ਨੇ, ਉਹ ਤਾਂ ਘੱਟ ਥੋੜ੍ਹੀ ਨੇ। ਚਲੋ, ਪਰ ਜਿੱਤ ਤਾਂ ਜਿੱਤ ਹੁੰਦੀ ਆ। ਵਧਾਈਆਂ ਕੱਲ੍ਹ ਵੀ ਦਿੱਤੀਆਂ ਸੀ, ਅੱਜ ਵੀ ਦਿਓ, ਪਰ ਜਿਹੜਾ ਸੰਘਰਸ਼ ਹੁੰਦਾ ਨਾ, ਫੋਕਸ ਉਹਦੇ ਤੇ ਰੱਖਿਆ ਕਰੋ। ਨਾ ਮਾਲਾ ਕੰਮ ਆਈ, ਨਾ ਅਮੀਰੀ ਕੰਮ ਆਈ। ਕੰਮ ਕੀ ਆਇਆ? ਜਿਹਦੀ ਗੇਮ ਵਧੀਆ ਸੀ, ਤੇ ਜਿਹੜਾ ਬੰਦਾ ਕੌਨਫੀਡੈਂਸ ਦੇ ਨਾਲ ਖੇਡਿਆ ਉਹ ਪੰਜਾਬ ਟੀਮ ਦਾ ਕੈਪਟਨ ਸੀ। ਤੇ ਮੈਂ ਅਨੀਤਾ ਅੰਬਾਨੀ ਦੀ ਗੱਲ ਤਾਂ ਕੀਤੀ ਹੈ, ਇਹ ਉਹੀ ਲੋਕ ਨੇ ਜਿਨ੍ਹਾਂ ਨੇ ਦਲਜੀਤ ਦੋਸਾਂਝ ਨੂੰ ਦੇ ਕੇ ਸੱਤ ਅੱਠ ਕਰੋੜ ਰੁਪਈਆ ਬਾਂਦਰ ਵਾਂਗੂ ਨਚਾਇਆ ਸੀ ਨਾ। ਤੇ ਕੱਲ੍ਹ ਵੀ ਸ਼ਾਇਦ ਉਹਨੂੰ ਲੱਗਦਾ ਹੋਣਾ ਵੀ ਸਾਡੀ ਅਮੀਰੀ ਦੀ ਧੌਂਸ ਵਿੱਚ ਆ ਕੇ ਪੰਜਾਬ ਵਾਲੇ ਹਾਰ ਜਾਣਗੇ, ਸ਼ਾਇਦ ਕੱਲ੍ਹ ਵੀ ਲੱਗਿਆ ਹੋਣਾ। ਨਾ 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 ਨਾ, ਇੱਥੇ ਬੋਲੀਆਂ ਲਾਉਣ ਵਾਲੇ ਬਹੁਤ ਹੈ, ਪਰ ਜਿਹਤੇ ਬੋਲੀ ਲੱਗਦੀ ਹੈ ਡਿਪੈਂਡ ਤਾਂ ਉਹ ਤੇ ਹੈ ਨਾ ਵੀ ਉਹ ਵਿਕਦਾ ਕਿ ਨਹੀਂ ਵਿਕਦਾ। ਅਮੀਰੀ ਆਪਣੇ ਕੋਲੇ ਰੱਖੋ ਜਿਹਦੇ ਕੋਲੇ ਹੈਗੀ ਆ, ਪਰ ਜਿਹੜਾ ਬੰਦਾ ਗੇਮ ਨੂੰ ਪਿਆਰ ਕਰਦਾ ਉਹ ਜ਼ਰੂਰੀ ਨਹੀਂ। ਤੁਸੀਂ ਦੇਖਿਆ ਹੋਣਾ ਰਿੰਕੂ ਜਿਹੜਾ ਸ਼ਾਹਰੁਖ ਖਾਨ ਦੀ ਟੀਮ ਵਿੱਚ ਸੀ, ਉਹਨੇ ਇੱਕ ਵਾਰੀ ਇੱਕ ਓਵਰ ਦੇ ਵਿੱਚ ਪੰਜ ਛੱਕੇ ਮਾਰਦੇ ਸੀ, ਤੀਹ ਰਨ ਚਾਹੀਦੇ ਸੀ, ਤੇ ਉਹ ਕਿੰਨੇ ਕੁ ਚਾਰ ਪੰਜ ਲੱਖ ਰੁਪਇਆ ਦੇ ਕੇ ਖਰੀਦਿਆ ਸੀ ਉਹ ਬੰਦਾ। ਸਮਝ ਆਈ ਗੱਲ? ਬਹੁਤਾ ਹੰਕਾਰ, ਬਹੁਤਾ ਘਮੰਡ ਕਿਸੇ ਕੰਮ ਨਹੀਂ ਆਉਂਦਾ। ਤੇ ਜਦੋਂ ਮੈਂ ਮਾਲਾ ਚੱਲਦੀ ਦੇਖੀ ਨਾ ਉਹ ਬੈਗ ਦੇ ਵਿੱਚ, ਉਹ ਬੈਗ ਵੀ ਕੋਈ ਵੀਹ ਤੀਹ ਹਜ਼ਾਰ ਵਾਲਾ ਨਹੀਂ, ਕਰੋੜਾਂ ਦੇ ਵਿੱਚ ਉਹਦੇ ਕੋਲ ਬੈਗ, ਵੱਡੀਆਂ ਵੱਡੀਆਂ ਕੰਪਨੀਆਂ ਦੇ, ਉਹਦੇ ਵਿੱਚ ਮਾਲਾ ਚੱਲਦੀ ਸੀ। ਉਹ ਇੱਕ ਮਣਕਾ ਲੰਘਾਇਆ ਕਰੇ ਉਧਰੋਂ ਕੈਪਟਨ ਪੰਜਾਬ ਦੀ ਟੀਮ ਦਾ ਛੱਕਾ ਮਾਰਿਆ ਕਰੇ, ਫਿਰ ਧਰਨ ਪੈਂਦੀ ਸੀ। ਸਮਝ ਆਈ ਗੱਲ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।